ਸਰ ਸਰ ਜਿਹੜਾ ਤੁਸੀਂ ਹਨੁਮਾ ਚੌਂਕ ਤੇ ਰੋਡ ਤੇ ਜਿਹੜਾ ਨਾਕ ਲਗਾਇਆ ਕੀ ਕਰਨਾ ਚਾਹੋਗੇ? ਕੁਝ ਬਾ ਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਔਰ ਡਿਪਟੀ ਕਮਿਸ਼ਨਰ ਸਾਹਿਬ ਗੁਰਦਾਸਪੁਰ ਦੀ ਹਦਾਇਤਾਂ ਮੁਤਾਬਕ ਜਿਹੜੇ ਆਪਣੇ ਫੈਸਟੀਵਲ ਆਂਦੇ ਆ ਔਰ ਇਹ ਰੇੜੀਆਂ ਵਾਲਿਆਂ ਨੂੰ ਇਹੋ ਹੀ ਕੰਨਿਆ ਵੀ ਜਿਹੜੇ ਡਿਪਟੀ ਕਮਿਸ਼ਨਰ ਸਾਹਮਣੇ ਜਿਹੜੀ yellow ਪੱਟੀ ਲਗਾਈ ਆ ਆਪਣੇ ਹਨੁਮਾ ਚੌਂਕ ਤੋਂ ਲੈ ਕੇ ਆਪਣੇ ਲਾਇਬ੍ਰੇਰੀ ਚੌਂਕ ਤੱਕ ਇਹਨਾਂ ਦੇ ਅੰਦਰ ਹੀ ਆਪਣੀਆਂ ਗੱਡੀਆਂ ਔਰ ਰੇੜੀਆਂ ਲਗਾਓ ਕਿਉਂਕਿ ਕਿ ਸ਼ਿਵਰਾਤਰੀ ਦਾ ਆਪਣੇ ਨਗਰ ਕੀਰਤ ਨਿਕਲਾਗਾ 7 ਤਰੀਕ ਨੂੰ ਉਹਦੇ ਵਿੱਚ ਸਾਡਾ ਸਾਥ ਦਿਓ ਔਰ ਉਹਦਾ ਕਿ ਪੀ ਕਾਫੀ ਜਿਆਦਾ ਮਾਤਰਾ ਦੇ ਵਿੱਚ ਉੱਥੇ ਪਬਲਿਕ ਹੁੰਦੀ ਹੈ ਔਰ ਇਹ ਡਿਵਰਸ਼ਨ ਵੀ ਦਿੱਤੀ ਹੋਈ ਹੈ ਉਹਦੇ ਵਿੱਚ ਸ਼ਰਤਰੀ ਦੇ ਸੰਬੰਧ ਦੇ ਵਿੱਚ ਔਰ ਰੇੜੀ ਵਾਲਿਆਂ ਨੂੰ ਇਹੋ ਸਮਝਾ ਰਹੇ ਆ ਕਿ ਜਿਹੜੀ yellow ਪੱਟੀ ਲੱਗੀ ਹੈ ਇਹਦੇ ਅੰਦਰ ਹੀ ਆਪਣੀਆਂ ਰੇੜੀਆਂ ਤੇ ਬੜੀਆਂ ਜਿਹੜੀਆਂ ਲਗਾਓ ਔਰ ਜਿਹੜੀਆਂ ਗੱਡੀਆਂ ਵਾਲੇ ਇਹਨੇ 4 wheeler ਆਂਦੇ ਨੇ ਉਹਨਾਂ ਨੂੰ ਇਹੋ ਹੀ ਇਹਦਾ ਸਾਡੀ ਵੀ ਆਪਣੀਆਂ ਜਿਹੜੇ 4 ਵੀਲਰ ਦੇ ਕਾਰਾਂ ਜਰੀਆਂ ਨੇ ਉਹ ਆਪਣੀਆਂ ਪਾਰਕਿੰਗ ਦੇ ਵਿੱਚ ਜਿਹੜਿਆ ਆਪਣੇ ਸਿਟੀ ਦੇ ਸਾਹਮਣੇ ਫਰੀ ਆਫ ਪਾਰਕਿੰਗ ਆ ਉਹਦੇ ਵਿੱਚ ਆਪਣੀ ਪਾਰਕਿੰਗ 'ਚ ਗੱਡੀ ਲਗਾਓ ਰੋਂਗ ਪਾਰਕਿੰਗ ਅੱਧੀਆਂ ਨਾ ਖੜਾਇਆ ਕਰੋ ਨਹੀਂ ਤੇ ਸਾਡੇ ਕੋਲ ਫਿਰ ਚਲਾਨ ਹੁੰਦੇ ਆ ਰੋਂਗ ਪਾਰਕਿੰਗ ਦੇ ਚਲਾਨ ਕਿਤੇ ਜਾਣਗੇ ਔਰ ਇਸ ਕਰਕੇ ਮੇਰੀ ਇਹ ਹੋਈ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਣੀਆਂ ਜਿਹੜੀਆਂ ਡੇੜੀਆਂ ਹੁੰਦੀਆਂ ਨੇ ਉਹ ਜਿਹੜੀਆਂ ਨਾ yellow ਪੱਟੀ ਦੇ ਅੰਦਰ ਹੀ ਲਗਾਉਣ ਔਰ ਪतरीਕੇ ਨਾਲ ਲਗਾਉਣ ਔਰ ਜਿਹੜੀਆਂ ਕਾਰਾਂ ਆਗੇ 4 ਵੀਲਰ ਆਗੇ ਆ ਉਹ ਆਪਣੀ ਪਾਰਕਿੰਗ 'ਚ ਲਗਾਉਣ ਸਰ ਦੇਖਣ ਵਿੱਚ ਹੈ ਕਿ ਜਿਹੜਾ ਈ ਰਿਕਸ਼ਾ ਹੈ ਉਹ ਟ੍ਰੈਫਿਕ ਦੇ ਮੇਨ ਕਾਰਨ ਬੜ ਰਹੇ ਨੇ ਉਹਨਾਂ ਵਾਸਤੇ ਕੀ ਉਪਰਾਜ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਉਪਰਾਲੇ ਜਿਹੜੇ ਪੰਜਾਬ ਸਰਕਾਰ ਮੰਤਲ ਬੜੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਮੰਤਲ ਉਹਨਾਂ ਨੂੰ ਇੱਕ ਤੇ ਯੂਨੀਫਾਰਮ ਉਹਨਾਂ ਦੀ ਲਾਗੂ ਕਰ ਦਿੱਤੀ ਜਾ ਗਰੇ ਰੰਗ ਦੀ ਯੂਨੀਫਾਰਮ ਹੈ ਔਰ ਨੇਮ ਪਲੇਟ ਲਾ ਕੇ ਰੱਖਣਗੇ ਔਰ ਜਿਹੜੇ ਉਹਨਾਂ ਦੇ ਈ ਰਿਕਸ਼ੇ ਆਗੇ ਆ ਜਿਹੜਾ ਈ ਰਿਕਸ਼ੇ ਦਾ ਮਾਲਕ ਜਿਹੜਾ ਚਲਾਦਾ ਖੁਦ ਚਲਾ ਰਿਹਾ ਉਦੇ ਉਤੇ ਆਪਣਾ ਮੋਬਾਈਲ ਨੰਬਰ ਅੱਗੇ ਔਰ ਪਿੱਛੇ ਲਿਖਾਏਗਾ ਔਰ ਇਹਨਾਂ ਦੀ ਜਿਹੜੀਆਂ ਹੁਣ ਆਰਸੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ ਇਹਨਾਂ ਨੂੰ ਇਹੋ ਹੀ ਹਦਾਇਤ ਹੈ ਵੀ ਜਿਨ੍ਹਾਂ ਨੇ ਆਰਸੀਆਂ ਨਹੀਂ ਬਣੀਆਂ ਆਪਣੀਆਂ ਆਰਸੀਆਂ ਬਣਾ ਲੈ ਆਟੀ ਦਫ਼ਤਰ ਜਾ ਕੇ ਔਰ ਆਪਣੇ ਲਾਇਸੈਂਸ ਜ਼ਰੂਰ ਬਣਾ ਲੈ। ਆਸਟੇ ਸ਼ਹਿਰ ਵਾਸੀਆਂ ਨੂੰ ਕੀ ਪੀਲ ਕਰਨਾ ਚਾਹੁੰਦੇ ਸਰ? ਮੈਂ ਇਹੋ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਹੀਂ ਵੀ ਆਪਣਾ ਜਿਹੜੀਆਂ 4 ਵੀਲਰ ਰੋਹੀ ਸ਼ਾਪਿੰਗ ਕਰਨ ਵਾਸਤੇ ਆਂਦੇ ਹੋ ਇਹਨਾਂ ਨੂੰ ਰੋਂਗ ਪਾਰਕਿੰਗ ਨਾ ਕਰੋ ਪਾਰਕਿੰਗ ਵਿੱਚ ਹੀ ਲਗਾਓ।